ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੇ ਵਿਦਿਆ ਸਨਮੁਖ ਉਠਤਾਵੈ। ਭਵਰ ਲੋਭੀ ਕੁਸਮ ਵਾਸਕ ਮਿਲ ਆਪ ਬੰਦਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਗਾਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬਢਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ।
ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬਢਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਅਬ ਮਨ ਏਕਸ ਸਿਉ ਮੋਹ ਕੀਨਾ, ਮਰੈ ਨ ਜਾਵੈ ਸਦ ਹੀ ਸੰਗੇ। ਸਤਿਗੁਰ ਸ਼ਬਦੀ ਚੀਨਾ। ਰਹਾਉ। ਕਾਮ ਹੇਤਿ ਕੁੰਚਰੁ ਲੈ ਫਾਂਕਿਓ, ਓਹੁ ਪਰ ਵਸਿ ਭਇਓ ਬਿਚਾਰਾ। ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਹੀ ਹੇਤ ਵਿਚਾ ਬਿਦਾਰਾ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕਉ ਲਪਟਾਨਾ। ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਨਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ, 670 ਤੇ 671 ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਸਮਝਾ ਰਹੇ ਆ ਸਾਨੂੰ? ਇਸ ਸ਼ਬਦ ਦੇ ਵਿੱਚ ਅਸਲ ਦੇ ਵਿੱਚ ਪਿਆਰ ਦੀ ਪਰਿਭਾਸ਼ਾ ਸਾਨੂੰ ਸਮਝਾਈ ਹੈ ਕਿ ਪਿਆਰ ਜਿਹੜਾ ਹੈ ਉਹ ਗੁਰਬਾਣੀ ਦੇ ਨਾਲ, ਉਸ ਪਰਮਾਤਮਾ ਦੇ ਨਾਲ, ਉਸ ਅੱਲਾ ਦੇ ਨਾਲ ਕਰਿਓ ਤਾਂ ਕਹਿੰਦੇ ਤੁਹਾਡਾ ਜੀਵਨ ਬਹੁਤ ਸੋਹਣਾ ਹੈ। ਜੇ ਕਹਿੰਦੇ ਤੁਸੀਂ ਕਿਸੇ ਹੋਰ ਥਾਂ ਤੇ ਪਿਆਰ ਪਾ ਕੇ ਬੈਠ ਗਏ, ਕਹਿੰਦੇ ਫਿਰ ਤੁਹਾਡੀ ਮੌਤ ਹੋ ਜਾਣੀ ਹੈ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਦੱਸ ਰਹੇ ਆ, ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬਢਾਇਓ। ਜਲ ਕਹਿੰਦੇ ਆ ਪਾਣੀ ਨੂੰ, ਮੀਨਾ ਕਹਿੰਦੇ ਆ ਮੱਛੀ ਨੂੰ। ਕਹਿੰਦੇ ਜਿਵੇਂ ਪਾਣੀ ਦੇ ਵਿੱਚ ਰਹਿੰਦੀ ਮੱਛੀ ਪਾਣੀ ਦੇ ਨਾਲ ਇੰਨਾ ਪਿਆਰ ਪਾ ਲਿਆ, ਇੰਨਾ ਪਿਆਰ ਪਾ ਲਿਆ ਕਿ ਜੇ ਪਾਣੀ ਦੇ ਵਿੱਚੋਂ ਬਾਹਰ ਕੱਢ ਦਈਏ ਨਾ ਮੱਛੀ ਨੂੰ, ਤੜਫ ਤੜਫ ਕੇ ਮਰ ਜਾਂਦੀ ਹੈ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਪਾਣੀ ਤੋਂ ਬਿਨਾਂ ਕਹਿੰਦੇ ਮੱਛੀ ਆਪਣੇ ਪ੍ਰਾਣ ਤਿਆਗ ਦਿੰਦੀ ਹੈ। ਜਿਨ ਜਲ ਸਿਉ ਹੇਤ ਬਢਾਇਓ, ਕਹਿੰਦੇ ਉਹ ਮੱਛੀ ਨੇ ਪਾਣੀ ਦੇ ਨਾਲ ਇੰਨਾ ਪਿਆਰ ਪਾ ਲਿਆ ਕਿ ਉਹਦੇ ਬਿਨਾਂ ਰਹਿ ਨਹੀਂ ਸਕਦੇ। ਹੁਣ ਅਸੀਂ ਵੀ ਇਸੇ ਤਰ੍ਹਾਂ ਹੀ ਸਾਡਾ ਹੋਣਾ ਚਾਹੀਦਾ ਕਿ ਬਾਣੀ ਦੇ ਨਾਲ ਇੰਨਾ ਪਿਆਰ ਹੋਵੇ ਕਿ ਇਦਾਂ ਲੱਗੇ ਕਿ ਅੱਜ ਮੈਂ ਗੁਰਦੁਆਰਾ ਸਾਹਿਬ ਨਹੀਂ ਗਿਆ ਜਾਂ ਅੱਜ ਮੈਂ ਬਾਣੀ ਨਹੀਂ ਪੜ੍ਹੀ ਤੇ ਅੱਜ ਮੇਰੀ ਇਦਾਂ ਲੱਗਦਾ ਕਿ ਮੌਤ ਹੋ ਗਈ, ਇਦਾਂ ਲੱਗੇ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬਢਾਇਓ। ਕਹਿੰਦੇ ਇੰਨਾ ਪਿਆਰ ਪਾ ਲਿਆ। ਮੱਛੀ ਦੀਆਂ ਉਦਾਹਰਨਾਂ ਤੇ ਗੁਰਬਾਣੀ ਦੇ ਵਿੱਚ ਹਜ਼ਾਰਾਂ ਹੀ ਦਿੱਤੀਆਂ ਨੇ ਗੁਰੂ ਸਾਹਿਬ ਨੇ। ਗੁਰੂ ਸਾਹਿਬ ਕਹਿੰਦੇ ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੇ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਨੀ। ਕਹਿੰਦੇ ਮੱਛੀ ਨੂੰ ਫੜਨ ਵਾਲਿਆਂ ਨੇ ਫੜ ਲਿਆ, ਟੋਟੇ ਟੋਟੇ ਵੀ ਕਰਤਾ, ਚਬਾ ਚਬਾ ਕੇ ਖਾ ਵੀ ਗਏ, ਕਹਿੰਦੇ ਫੇਰ ਵੀ ਪਾਣੀ ਪਾਣੀ ਕੂਕਦੀ ਆ। ਇੰਨਾ ਪਿਆਰ ਕਰਦੀ ਆ ਮੱਛੀ ਪਾਣੀ ਦੇ ਨਾਲ।
ਅੱਗੇ ਉਦਾਹਰਨ ਦਿੱਤੀ, ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨਾ ਪਾਇਓ। ਹੁਣ ਜਿਹੜਾ ਭਵਰਾ ਹੈ ਉਹ ਫੁੱਲ ਦੇ ਨਾਲ, ਭਾਵ ਕਿ ਸੁਗੰਧੀ ਦੇ ਨਾਲ ਇੰਨਾ ਪਿਆਰ ਕਰਦਾ, ਇੰਨਾ ਪਿਆਰ ਕਰਦਾ ਕਿ ਜਦੋਂ ਕਮਲ ਦਾ ਫੁੱਲ ਖਿੜਿਆ ਹੁੰਦਾ, ਉੱਪਰ ਜਾ ਕੇ ਬੈਠ ਜਾਂਦਾ ਭਵਰਾ। ਇੰਨਾ ਪਿਆਰ ਉਸ ਕਮਲ ਦੇ ਫੁੱਲ ਨਾਲ ਕਰਦਾ ਕਿ ਉਹ ਆਪਣਾ ਰਸਤਾ ਹੀ ਭੁੱਲ ਜਾਂਦਾ ਕਿ ਮੈਂ ਇੱਥੋਂ ਜਾਣਾ ਵੀ ਹੈ। ਤੇ ਸ਼ਾਮ ਨੂੰ ਜਦੋਂ ਉਹ ਫੁੱਲ ਨੇ ਪੰਖੜੀਆਂ ਬੰਦ ਕੀਤੀਆਂ, ਵਿੱਚੇ ਉਹਦੀ ਮੌਤ ਹੋ ਗਈ। ਕਹਿੰਦੇ ਪਿਆਰ ਇੰਨਾ ਕੀਤਾ ਪਰ ਆਪਣਾ ਆਪ ਖਤਮ ਕਰ ਲਿਆ, ਭੁੱਲ ਗਿਆ ਕਿ ਮੈਂ ਆਪਣੇ ਘਰ ਵੀ ਜਾਣਾ, ਮੈਂ ਆਪਣੇ ਰਸਤੇ ਤੇ ਵੀ ਜਾਣਾ। ਕਮਲ ਦੇ ਫੁੱਲ ਨਾਲ ਇੰਨਾ ਪਿਆਰ ਕੀਤਾ, ਕਮਲ ਹੇਤ ਬਿਨਸਿਓ ਹੈ ਭਵਰਾ, ਕਹਿੰਦੇ ਉਹਦੇ ਵਿੱਚ ਹੀ ਖਤਮ ਹੋ ਗਿਆ। ਉਨ ਮਾਰਗ ਨਿਕਸ ਨਾ ਪਾਇਓ, ਮਾਰਗ ਕਹਿੰਦੇ ਰਸਤੇ ਨੂੰ, ਕਹਿੰਦੇ ਆਪਣੇ ਰਸਤੇ ਤੇ ਜਾਣਾ ਹੀ ਭੁੱਲ ਗਿਆ ਕਿਉਂਕਿ ਪਿਆਰ ਇੰਨਾ ਕਰ ਬੈਠਿਆ। ਅਬ ਮਨ ਏਕਸ ਸਿਉ ਮੋਹ ਕੀਨਾ, ਕਹਿੰਦੇ ਹੁਣ ਮੇਰਾ ਮਨ ਜਿਹੜਾ ਉਸ ਪਰਮਾਤਮਾ ਦੇ ਵਿੱਚ ਵੀ ਇੰਨਾ ਹੀ ਮੋਹਿਆ ਗਿਆ। ਅਬ ਮਨ ਏਕਸ ਸਿਉ ਮੋਹ ਕੀਨਾ, ਕਹਿੰਦੇ ਇੱਕ ਪਰਮਾਤਮਾ ਦੇ ਵਿੱਚ ਮੇਰਾ ਮਨ ਵੀ ਇੰਨਾ ਹੀ ਜੁੜ ਗਿਆ ਜਿੰਨਾ ਮੱਛੀ ਦਾ ਤੇ ਭਵਰੇ ਦਾ। ਮਰੇ ਨਾ ਜਾਵੈ ਸਦ ਹੀ ਸੰਗੇ, ਸਤਿਗੁਰ ਸ਼ਬਦੇ ਚੀਨਾ। ਕਹਿੰਦੇ ਜਿਹੜਾ ਸਤਿਗੁਰੂ ਦੇ ਸ਼ਬਦ ਦੇ ਵਿੱਚ ਰੰਗਿਆ ਗਿਆ, ਕਹਿੰਦੇ ਉਹ ਕਦੇ ਨਹੀਂ ਮਰਦਾ। ਜ਼ਿੰਦਗੀ ਭਰ ਦੁਨੀਆ ਖਤਮ ਹੋ ਜਾਣੀ ਹੈ, ਚੰਦ ਸੂਰਜ ਤਾਰੇ ਖਤਮ ਹੋ ਜਾਣੇ ਆ, ਪਰ ਕਹਿੰਦੇ ਉਹ ਇਨਸਾਨ ਨਹੀਂ ਮਰਦਾ। ਕਿਹੜਾ? ਜਿਹੜਾ ਗੁਰੂ ਦੇ ਵਿੱਚ ਅਭੇਦ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨਾ ਸਮਾਂ ਪਹਿਲਾਂ ਆਏ, ਅੱਜ ਵੀ ਸਾਡੇ ਦਿਲਾਂ 'ਚ ਧੜਕਦੇ ਆ ਜੀ। ਭਗਤ ਕਬੀਰ ਸਾਹਿਬ ਜੀ ਕਿੰਨਾ ਸਮਾਂ ਪਹਿਲਾਂ ਆਏ, ਅੱਜ ਵੀ ਸਾਡੇ ਦਿਲਾਂ 'ਚ ਧੜਕਦੇ ਆ। ਕਿਉਂ? ਕਿਉਂਕਿ ਉਹਨਾਂ ਨੇ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ। ਮਰਦੇ ਨਹੀਂ ਹੈ ਉਹ ਇਨਸਾਨ ਜਿਹੜੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਆ। ਰਹਾਉ, ਰਹਾਉ ਦਾ ਭਾਵ ਕਿ ਰੁਕਣਾ, ਠਹਿਰਾਓ, ਤੇ ਠਹਿਰਨ ਤੋਂ ਭਾਵ ਕਿ ਸ਼ਬਦ ਨੂੰ ਸਮਝਣਾ। ਅੱਗੇ ਹਾਥੀ ਦੀ ਗੱਲ ਕਰਦੇ ਆ ਗੁਰੂ ਸਾਹਿਬ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਕਾਮ ਹੇਤ ਕੁੰਚਰ ਲੈ ਫਾਕਿਓ, ਉਹ ਪਰ ਵਸ ਭਇਓ ਵਿਚਾਰਾ। ਹੁਣ ਕਾਮ ਵਾਸ਼ਨਾ ਦੇ ਵਿੱਚ ਅੰਨਾ ਹੋਇਆ ਹਾਥੀ, ਉਹਨੂੰ ਫੜਨ ਵਾਲਿਆਂ ਨੇ, ਸ਼ਿਕਾਰੀਆਂ ਨੇ ਇੱਕ ਟੋਆ ਪੁੱਟਿਆ ਤੇ ਟੋਏ ਦੇ ਉੱਤੇ ਕਾਗਜ਼ਾਂ ਦੇ ਹਥਨੀ ਬਣਾ ਕੇ ਖੜਾਤੇ। ਕਹਿੰਦੇ ਉਹ ਕਾਮ ਹੇਤ, ਕਹਿੰਦੇ ਉਹ ਕਾਮੀ ਇੰਨਾ ਜ਼ਿਆਦੇ ਹੈ ਤੇ ਭੱਜਿਆ ਆਇਆ ਤੇ ਟੋਏ ਦੇ ਵਿੱਚ ਗਿਰ ਗਿਆ, ਤੇ ਟੋਏ ਦੇ ਵਿੱਚ 2 ਮਹੀਨੇ ਕਹਿੰਦੇ ਖਾਣ ਨੂੰ ਇਹ ਨਹੀਂ ਦਿੱਤਾ ਕੁਛ। ਜਦੋਂ ਬਿਲਕੁਲ ਸੁੱਕ ਗਿਆ, ਹੱਡੀਆਂ ਦਾ ਪਿੰਜਰ ਹੋ ਗਿਆ, ਤੇ ਉਹਨਾਂ ਨੇ ਬਾਹਰ ਕੱਢ ਲਿਆ, ਤੇ ਬਾਹਰ ਕੱਢ ਕੇ ਫਿਰ ਉਹ ਉਹਨਾਂ ਦੇ ਵਸ ਪੈ ਗਿਆ।
ਕਿਉਂਕਿ ਇੱਕ ਪਾਸੜ ਪ੍ਰੀਤ ਹੈ ਨਾ, ਜੇ ਦੋਨੇ ਪਾਸੜ ਪ੍ਰੀਤ ਹੋਵੇ, ਜਿਵੇਂ ਪਾਣੀ ਦੇ ਨਾਲ ਮੱਛੀ ਪਿਆਰ ਕਰਦੀ ਹੈ ਪਰ ਪਾਣੀ ਮੱਛੀ ਨਾਲ ਪਿਆਰ ਨਹੀਂ ਕਰਦਾ। ਭਵਰਾ ਫੁੱਲ ਨਾਲ ਪਿਆਰ ਕਰਦਾ ਪਰ ਫੁੱਲ ਭਵਰੇ ਨਾਲ ਪਿਆਰ ਨਹੀਂ ਕਰਦਾ। ਅਸੀਂ ਗੁਰੂ ਨਾਲ ਪਿਆਰ ਕਰੀਏ, ਗੁਰੂ ਤੇ ਉਦੋਂ ਵੀ ਵੱਧ ਪਿਆਰ ਕਰਦਾ ਸਾਨੂੰ। ਕਾਮ ਹੇਤ ਕੁੰਚਰ ਲੈ ਫਾਂਕਿਓ, ਉਹ ਪਰ ਵਸ ਭਇਓ ਵਿਚਾਰਾ। ਪਰਾਇਆਂ ਦੇ ਹੱਥ ਪੈ ਗਿਆ, ਉਹਨਾਂ ਦੇ ਵਸ ਪੈ ਗਿਆ, ਫਿਰ ਖਿੱਚੀ ਫਿਰਦੇ ਆ, ਜਿੱਥੇ ਲੈ ਜਾਂਦੇ ਆ ਜਾਂਦਾ ਬਸ। ਅੱਗੇ ਗੁਰੂ ਅਰਜਨ ਸਾਹਿਬ ਬਾਰੇ ਕਹਿੰਦੇ, ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਹੀ ਹੇਤ ਵਿਧਾਰਾ। ਕਹਿੰਦੇ ਜਿਹੜਾ ਕੁਰੰਗਾ ਕਰੰਕਾ ਨਾ, ਭਾਵ ਕਿ ਮਿਰਗ ਹੈ, ਉਹ ਜਦੋਂ ਨਾਦ ਵੱਜਦਾ, ਕੰਡਾ ਹੇੜੇ ਦਾ ਨਾਦ ਵੱਜਿਆ ਤੇ ਮਿਰਗ ਜਿਹੜਾ ਉਹ ਭੱਜਿਆ ਜਾਂਦਾ। ਪਿਆਰ ਪਾ ਲਿਆ ਕਾਹਦੇ ਨਾਲ? ਧੁਨ ਦੇ ਨਾਲ। ਜਿਹੜਾ ਨਾਦ ਸ਼ਬਦ ਵੱਜ ਰਿਹਾ ਉਹਦੇ ਨਾਲ ਪਿਆਰ ਪੈ ਗਿਆ। ਜਿੱਥੇ ਵੀ ਨਾਦ ਵੱਜਦਾ ਫਿਰ ਉਹ ਰਹਿ ਨਹੀਂ ਸਕਦਾ। ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਹੀ ਹੇਤ ਵਿਦਾਰਾ। ਕਿਸੇ ਨੇ ਕਿਹਾ ਨਾ ਜਾ, ਤੈਨੂੰ ਮਾਰ ਦੇਣਗੇ। ਕਹਿੰਦਾ ਜਾਵਾਂਗੇ ਤੇ ਸਹੀ, ਚਾਹੇ ਮਾਰ ਹੀ ਦੇਣ ਪਰ ਜਾਊਗਾ, ਮੇਰਾ ਪਿਆਰ ਪੈ ਗਿਆ ਉਹ ਨਾਦ ਦੇ ਨਾਲ। ਜਿਹੜੀ ਧੁਨ ਵੱਜ ਰਹੀ ਹੈ ਮੈਂ ਉਹਨੂੰ ਛੱਡ ਨਹੀਂ ਸਕਦਾ, ਕਿਉਂਕਿ ਧੁਨ ਇੱਕ ਐਸੀ ਹੈ। ਕਈ ਵਾਰੀ ਛੋਟੇ ਛੋਟੇ ਬੱਚੇ ਹੁੰਦੇ ਐ, ਉਹਨਾਂ ਨੂੰ ਕਿਹੜਾ ਕਿਸੇ ਨੇ ਸਿਖਾਇਆ ਹੁੰਦਾ। ਜਦੋਂ ਹਾਰਮੋਨੀਅਮ ਵੱਜਦਾ, ਢੋਲ ਵੱਜਦਾ, ਤਾਂ ਉਹ ਆਪਣੇ ਆਪ ਉਹਨਾਂ ਦੇ ਪੈਰ ਹੱਲਣ ਲੱਗ ਜਾਂਦੇ ਨੇ, ਕਿਉਂਕਿ ਨਾਦ ਜਿਹੜਾ ਨਾ ਇਹ ਕਿਸੇ ਦੇ ਅੰਦਰ ਇਸ ਤਰ੍ਹਾਂ ਘੋਲ ਕੇ ਨਹੀਂ ਪਾਇਆ ਜਾਂਦਾ, ਤੇ ਆਪਣੇ ਆਪ ਅੰਦਰੋਂ ਪੈਦਾ ਹੁੰਦਾ। ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਹੀ ਹੇਤ ਵਿਦਾਰਾ। ਕਹਿੰਦੇ ਖਤਮ ਹੋ ਗਿਆ ਉਹ ਵੀ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕਉ ਲਪਟਾਨਾ। ਹੁਣ ਇੱਥੇ ਸਾਡੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ। ਕਹਿੰਦੇ ਜਿਵੇਂ ਉਹ ਖਤਮ ਹੋ ਗਏ, ਇਸੇ ਤਰ੍ਹਾਂ ਹੀ ਕਹਿੰਦੇ ਦੇਖ ਕੁਟੰਬ, ਕੁਟੰਬ ਕਹਿੰਦੇ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ। ਕਹਿੰਦੇ ਇਹਨਾਂ ਨੂੰ ਵੇਖ ਵੇਖ ਕੇ ਤੂੰ ਵੀ ਲੋਭੀ ਹੋ ਗਿਆ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਕਹਿੰਦੇ ਮਾਇਆ ਦੇ ਵਿੱਚ ਖੱਚਤ ਹੋ ਗਿਆ ਤੂੰ, ਮਾਇਆ ਕਹੋ ਲਪਟਾਨਾ, ਲੋਭੀ ਹੋ ਗਿਆ ਤੇ ਮਾਇਆ ਦੇ ਵਿੱਚ ਇੰਨਾ ਪਿਆਰ ਪਾ ਲਿਆ, ਇੰਨਾ ਪਿਆਰ ਪਾ ਲਿਆ। ਕਹਿੰਦੇ ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾਪਰ ਜਾਨਾ। ਕਹਿੰਦੇ ਮਾਇਆ ਜਿਹੜੀ ਹੈ ਇਹ ਅੱਜ ਤੇਰੇ ਕੋਲ ਹੈ, ਕੱਲ ਨੂੰ ਕਿਸੇ ਹੋਰ ਕੋਲ ਰਹਿਣੀ ਹੈ, ਪਰ ਪਿਆਰ ਪ੍ਰਮਾਤਮਾ ਦੇ ਨਾਲ ਪਾ, ਆਪਣਾ ਕੰਮ ਇਮਾਨਦਾਰੀਆਂ ਦੇ ਨਾਲ ਕਰ। ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾਪਰ ਜਾਨਾ। ਕਹਿੰਦੇ ਇੰਨਾ ਉਹਦੇ ਨਾਲ ਪਿਆਰ ਪਾ ਲਿਆ ਕਿ ਉਹਨੇ ਤੇ ਇੱਕ ਦਿਨ ਛੱਡ ਕੇ ਤੁਰ ਜਾਣਾ, ਫਿਰ ਕੀ ਕਰੇਗਾ? ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹਿੰਦੇ ਬਿਨਾਂ ਪਰਮਾਤਮਾ ਤੋਂ ਗੋਬਿੰਦ ਦਾ ਭਾਵ ਪਰਮਾਤਮਾ, ਗੋ ਭਾਵ ਹਨੇਰਾ, ਬਿੰਦ ਭਾਵ ਚਾਨਣ। ਕਹਿੰਦੇ ਜਿਹੜਾ ਹਨੇਰੇ ਦੇ ਵਿੱਚ ਚਾਨਣ ਕਰਦੇ, ਗੋ ਨਾਮ ਧਰਤੀ ਦਾ ਵੀ ਹੈ, ਬਿੰਦ ਨਾਮ ਪਾਲਣ ਵਾਲੇ ਦਾ ਵੀ ਹੈ। ਕਹਿੰਦੇ ਜਿਹੜਾ ਇਹ ਧਰਤੀ ਦੀ ਪਾਲਣਾ ਕਰਨ ਵਾਲਾ ਪ੍ਰਮਾਤਮਾ, ਬਿਨ ਗੋਬਿੰਦ ਅਵਰ ਸੰਗ ਨੇਹਾ। ਕਹਿੰਦੇ ਜੇ ਪ੍ਰਮਾਤਮਾ ਤੋਂ ਬਿਨਾਂ ਹੋਰ ਨਾਲ ਪਿਆਰ ਪਾ ਲਿਆ ਨਾ, ਕਹਿੰਦੇ ਫਿਰ ਹੋਣਾ ਕੀ ਹੈ? ਉਹ ਜਾਣੋ ਸਦਾ ਦੁਹੇਲਾ। ਉਹ ਕਹਿੰਦੇ ਸਦਾ ਹੀ ਦੁਖੀ ਰਹਿੰਦਾ ਇਨਸਾਨ, ਕਿਉਂਕਿ ਪਰਮਾਤਮਾ ਨੂੰ ਛੱਡ ਬੈਠੇ ਆ। ਸੁੱਖ ਤੇ ਮਿਲਣਾ ਸੀ ਪਰਮਾਤਮਾ ਦੇ ਨਾਲ ਜੁੜ ਕੇ, ਤੇ ਪਰਮਾਤਮਾ ਨੂੰ ਛੱਡ ਕੇ ਹੋਰ ਥਾਵਾਂ ਤੇ ਪਿਆਰ ਪਾ ਲਿਆ। ਕਹਿੰਦੇ ਹੁਣ ਦੁਖੀ ਰਹਿਣਾ ਲੱਗ ਗਿਆ ਸਾਰੀ ਜ਼ਿੰਦਗੀ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਪਾ ਲੈ, ਫਿਰ ਤੇਰੀ ਜ਼ਿੰਦਗੀ ਸੋਹਣੀ ਬਣ ਜਾਣੀ ਹੈ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਕਹਿੰਦੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਪਾ ਲੇਗਾ ਤਾਂ ਕਹਿੰਦੇ ਸੋਹਣਾ ਬਣ ਜਾਏਗਾ, ਭਾਵ ਕਿ ਤੇਰੇ ਅੰਦਰ ਗੁਣ ਆ ਜਾਣਗੇ, ਤੈਨੂੰ ਲੋਕਾਂ ਨੇ ਪਿਆਰ ਕਰਨਾ ਕਿਉਂਕਿ ਤੂੰ ਗੁਰੂ ਨਾਲ ਪਿਆਰ ਕਰਦਾ। ਗੁਰੂ ਕਰਕੇ ਸਾਡਾ ਸਤਿਕਾਰ ਹੁੰਦਾ ਜੀ। ਇਹ ਗੱਲ ਕਿਤੇ ਨਾ ਬੰਦਾ ਮਨ 'ਚ ਸੋਚ ਲੇ ਕਿ ਮੈਨੂੰ ਕੋਈ ਪਿਆਰ ਕਰਦਾ, ਨਹੀਂ, ਗੁਰੂ ਦੇ ਕਰਕੇ ਪਿਆਰ ਕਰਦਾ। ਜੇ ਗੁਰੂ ਦੇ ਨਾਲ ਪਿਆਰ ਹੈ ਤਾਂ ਦੁਨੀਆ ਪਿਆਰ ਕਰੂਗੀ, ਜੇ ਗੁਰੂ ਨਾਲ ਪਿਆਰ ਨਹੀਂ ਤਾਂ ਕਿਸੇ ਨੇ ਨਹੀਂ ਪੁੱਛਣਾ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਕਿ ਤੁਸੀਂ ਪਿਆਰ ਪਾਉਣਾ, ਪਰ ਪਿਆਰ ਪਰਮਾਤਮਾ ਦੇ ਨਾਲ ਪਾਉਣਾ ਤੇ ਫਿਰ ਆਪਣੇ ਪਰਿਵਾਰ, ਕੁਟੰਬ, ਸੱਜਣਾ ਮਿੱਤਰਾਂ ਨਾਲ ਪਾਉਣਾ। ਕਹਿੰਦੇ ਇਹ ਨਾ ਹੋਵੇ ਕਿ ਪਰਮਾਤਮਾ ਨੂੰ ਛੱਡ ਕੇ ਸੱਜਣਾ ਮਿੱਤਰਾਂ ਕੁਟੰਬੀ ਨਾ ਉਹਨਾਂ ਨਾਲ ਪਿਆਰ ਪਾ ਲੇ, ਫਿਰ ਕਹਿੰਦੇ ਔਖਾ ਹੋਏਗਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।